ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਫੇਰ ਅੱਜ ਕੋਠੇ ਤੇ ਆਈ ਸੀ ਆਪਣੇ setup ਦੇ ਉੱਪਰ, ਤੇ ਆਹ ਦੇਖੋ ਆਪਣੇ ਬਜਰੀ, ਤੇ ਅੱਜ ਆਪਾਂ ਕੈਲਸੀਅਮ ਬਲੋਕ ਵੀ ਅੰਦਰ ਟੰਗਾਂਗੇ। ਤੇ ਆਹ ਪਏ ਨੇ ਆਪਣੇ ਕੈਲਸੀਅਮ ਬਲੋਕ ਬਣਾਏ ਹੋਏ, ਆਪਣੇ ਰੱਖ ਲਏ ਕਲੋਨੀ 'ਚ ਟੰਗਦੇ ਆ ਇਹ, ਤੇ ਸਾਰੇ ਸਾਈਡ ਵੀ ਟੰਗਦੇ ਆ, ਇੱਧਰ ਵੀ ਟੰਗਦੇ ਆ। ਤੇ ਇੱਧਰ ਡਾਇਮੰਡ ਅਪ ਦੇਖੋ ਆਪਣਾ ਫੇਰ, ਤੇ ਟੋਕਰੀ ਇਹਨਾਂ ਦੀ ਚੇਂਜ ਕਰਤੀ ਬਈ, ਉੱਪਰ ਇਹ ਬੈਠ ਨਹੀਂ ਰਹੇ ਸੀ ਟੋਕਰੀ 'ਚ, ਤੇ ਆਪਣੇ ਥੱਲੇ ਲਾਤੀ ਇਹ ਟੋਕਰੀ। ਤੇ ਇਹ 'ਚ ਆਪਣੇ ਪੇਅਰ ਚੇਂਜ ਕਰਕੇ ਇੱਧਰ ਇਹ ਪੇਅਰ ਛੱਡਤਾ, ਹੁਣ ਥੱਲੇ ਉਹ ਇਹ 'ਚੋਂ ਪੇਅਰ ਕੱਢ ਕੇ ਉੱਪਰ ਨੀਚੇ ਛੱਡਤਾ, ਤੇ ਇਹ ਪੇਅਰ ਆਪਣੇ ਉੱਪਰ ਛੱਡਤਾ। ਇਹ ਆਪਾਂ ਬੌਂਡਿੰਗ ਬਣਾ ਰਹੇ ਇਹਨਾਂ ਦੀ ਪ੍ਰੋਪਰ। ਜਦੋਂ ਪ੍ਰੋਪਰ ਬੌਂਡਿੰਗ ਬਣ ਗਈ, ਫੇਰ ਆਪਾਂ ਇਹਨਾਂ ਨੂੰ ਕਲੋਨੀ ਛੱਡਾਂਗੇ ਰੇਨਬੋ ਦੀ 'ਚ। ਤੇ ਇਹਦੇ ਵਿੱਚ ਦੇਖੋ, ਤੇ ਆ ਤੁਹਾਨੂੰ ਇੱਕ ਪਾਈਡ ਦਾ ਫੀਮੇਲ ਤੁਹਾਨੂੰ ਦਿਖ ਹੀ ਰਿਹਾ ਹੋਊਗਾ ਯੈਲੋ ਫੇਸ 'ਚ। ਆਹ ਕਰੀਮ ਪਾਈਡ ਦਾ ਮੇਲ ਆ, ਬਹੁਤ ਸੋਹਣਾ ਮੇਲ ਆ। ਤੇ ਇਧਰ ਡਨ ਫੈਲੋ ਦੀ ਫੀਮੇਲ ਆ। ਇਹ ਬਾਈ ਹੈਗਾ ਕੁਲਦੀਪ ਬਾਈ ਦਾ ਪੇਅਰ, ਤੇ ਉਹ ਜਾ ਰਹੇ ਨੇ, ਜਾ ਰਹੇ ਤੇ ਕਿਤੇ। ਆ ਦੇਖੋ, ਆ ਪੇਅਰ ਲੈ ਕੇ ਆਈ ਸੀ ਉਹ। ਆ ਡਨ ਫੈਲੋ, ਡਨ ਫੈਲੋ ਦੀ ਫੀਮੇਲ ਆ, ਡਨ ਫੈਲੋ ਦੀ ਫੀਮੇਲ ਆ। ਦੇਖੋ ਕਿੰਨੀ ਸੋਹਣੀ ਕੁਆਲਿਟੀ ਦੀ ਫੀਮੇਲ ਆ। ਤੇ ਉਹ ਦੇਖੋ ਮੇਲ ਦੇਖੋ ਪਿੱਛੇ ਉਹ ਉੱਪਰ ਬੈਠਾ ਜਿਹੜਾ ਲਮਕੇ ਜਾਲੀ ਨਾਲ, ਤੇ ਕਰੀਮ ਪਾਈਡ ਦਾ ਫੇਲ ਆ ਯੈਲੋ ਫੇਸ 'ਚ, ਦੇਖੋ ਕਿੰਨਾ ਸੋਹਣਾ। ਤੇ ਜਿਹੜਾ ਉੱਪਰਲਾ ਪੇਅਰ ਸੀ ਬਾਈ ਉਹ ਥੱਲੇ ਛੱਡਤਾ, ਦੇਖੋ ਨੀਚੇ ਬੈਠਾ। ਤੇ ਬੌਂਡਿੰਗ ਬਣਾ ਰਹੇ ਆਪਾਂ ਇਹਨਾਂ ਦੀ ਪੇਅਰ ਦੀ, ਤੇ ਫਿਰ ਆਪਾਂ ਇਹਨਾਂ ਦਾ ਕਲੋਨੀ ਚ ਲਾਵਾਂਗੇ ਜੋੜਾ, ਤੇ ਮੈਂ ਫਿਰ ਇਹਨਾਂ ਨੂੰ ਦਵਾਂਗੇ ਮਟਕੀਆਂ ਸਾਰਿਆਂ ਨੂੰ। ਤੇ ਜਿਹੜੇ ਇਹਦੇ ਵਿੱਚ ਪੇਅਰ ਸੀ ਬਈ ਇਹ ਕੇਜ 'ਚ, ਤੇ ਉਹ ਇੱਥੇ ਛੱਡਤੇ। ਇਹ ਦੇਖੋ, ਆਹ ਰੇਨਬੋ ਦੀ ਕਲੋਨੀ ਛੱਡਤੇ ਆਪਾਂ ਨੇ। ਦੇਖੋ ਫਿਰ ਇਹ ਬਾਈ ਹੈਗੇ ਨੇ ਸਪੈਂਗਲ ਦੇ ਪੇਅਰ ਤਿੰਨੇ, ਤੇ ਇਹ ਚੋਂ ਪੰਜ ਪੀਸ ਤਾਂ ਸਪੈਂਗਲ ਦੇ ਨੇ, ਇੱਕ ਫੀਮੇਲ ਆਪਣੀ ਰੇਨਬੋ ਦੀ ਆ ਜਿਹੜੀ ਇੱਧਰ ਆ ਮੇਲ ਬੈਠਾ ਡੰਡੇ ਤੇ, ਉਹ ਜਾਲ ਚੜ੍ਹ ਗਈ ਜਾਲੀ ਤੋਂ ਉੱਪਰ। ਇਹ ਹੈਗੇ ਰੇਨਬੋ ਦੀ ਫੀਮੇਲ ਆਪਣੀ, ਤੇ ਇਹਦੀ ਉਹ ਪੱਠੀ ਆਪਾਂ ਬੈਠੀ ਆ, ਇਹ ਪੱਠੀ ਆਪਾਂ ਇੱਧਰ ਦੇ ਰੱਖਿਆ ਮੇਲ ਨੂੰ। ਤੇ ਇਹ ਹੈਗੇ ਨੇ ਆਪਣੀ ਸਪੈਂਗਲ ਦੀ ਰੇਨਬੋ ਦੀ ਫੀ ਕਲੋਨੀ। ਤੇ ਐਂ ਮੰਨ ਲਓ ਸਪੈਂਗਲ ਰੇਨਬੋ ਬਣਨਗੇ, ਤੇ ਆਪਾਂ ਬਣਾਵਾਂਗੇ ਤੇ ਮਟ ਇਹਨਾਂ ਤੋਂ ਵਰਕਿੰਗ ਕਰਦੇ ਹਾਂ, ਦੇਖਦੇ ਹਾਂ ਬੱਚੇ ਕਿਹੜੇ ਬੱਚੇ ਆਪਾਂ ਨੂੰ ਆਉਣਗੇ। ਤੇ ਇਹਨਾਂ ਦੇ ਵਿੱਚ ਆਪਾਂ ਕੁਝ ਆਪਾਂ ਇਕੱਠੇ ਲਾਵਾਂਗੇ। ਜਦੋਂ ਇਹ ਪੇਅਰ ਇੱਧਰ ਆ ਗਏ, ਦੋ ਪੇਅਰ ਆ ਗਏ, ਉਹਦਾ ਆਪਣਾ ਬਾਈ ਦਾ ਕੁਲਦੀਪ ਬਾਈ ਦਾ ਪੇਅਰ ਹੈ, ਤਾਂ ਤਾਂ ਲੈ ਕੇ ਜਾਣਗੇ। ਤੇ ਆਪਣਾ ਜਿਹੜੇ ਇਹ 'ਚ ਲੱਗਣਗੇ ਤਾਂ ਉਹ ਆਪਣੇ ਇੱਕ ਇਹ 'ਚ ਆ ਉੱਪਰ, ਇੱਕ ਉੱਪਰਲੇ ਪਿੰਜਰੇ 'ਚ ਤੁਹਾਨੂੰ ਦਿਖਾਈ ਦਿੱਤਾ। ਤੇ ਆਜੋ ਜਾਵਾ ਦਾ ਵੀ ਸ਼ੌਂਕ ਕਰਾ ਦਈਏ। ਆ ਜਾਵਾ ਵਾਲੇ ਭਾਈ ਆਪਣੇ ਲਈ ਬੈਠੇ ਨੇ ਦੋ ਪੇਅਰ, ਇਹ ਵੀ ਭੇਜਣੇ ਨੇ ਮਿੱਤਰ ਲਈ, ਫਿਰ ਭੇਜਣੇ ਨੇ, ਤੇ ਇਹਨਾਂ ਨੂੰ ਵੀ ਭੇਜ ਦਾਂਗੇ ਆਪਾਂ। ਤੇ ਤੇ ਮੇਨ ਆਪਾਂ ਹੁਣ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਕਰੀਏ ਆਪਾਂ ਸਫਾਈ, ਤੇ ਸਫਾਈ ਕਰਦੇ ਆਪਾਂ ਜੀ। ਕਰਤੀ ਆਪਾਂ ਨੇ ਸਫਾਈ, ਦੇਖੋ, ਤੇ ਪੂਰਾ ਕਲੀਨ ਕਰਤਾ। ਆ ਦੇਖੋ, ਸਾਰਾ ਕਲੀਨ ਕਰਤਾ। ਤੇ ਦਾਣੇ ਆਪਾਂ ਨੇ ਇੱਧਰ ਦੇਖੋ ਕੂੜਾ ਇਕੱਠਾ ਕਰ ਲਿਆ ਇਹ 'ਚ, ਤੇ ਬਾਕੀ ਇੱਕ ਬਾਲਟੀ ਭਰ ਗਈ ਉਹ ਕੂੜੇ ਦੀ।
ਤੇ ਸਾਰੇ ਪਿੰਜਰੇ ਸਾਫ਼ ਕਰਤੇ, ਦਾਣਾ ਪਾਣੀ ਆਪਣੇ ਵਧੀਆ ਪਾਤਾ। ਦੇਖੋ ਕੋਕਟਲ ਦੇਖੋ ਝਾਕ ਰਿਹਾ ਕੁੱਜੇ ਦੇ ਵਿੱਚ, ਵਿੱਚ ਵੀ ਵੜਦੀ ਆ ਬਾਈ। ਤੇ ਇੱਕ ਹੁਣ ਜਾਣ ਲੱਗ ਗਈ। ਚਲੋ ਆਂਡੇ ਥੋੜੇ ਕੁ ਦਿਨਾਂ ਤੱਕ ਆ ਜਾਣਗੇ ਇਹਨਾਂ ਦੇ। ਤੇ ਕਲੋਨੀ ਵੀ ਦਿਖਾਣਾ, ਕਲੋਨੀ 'ਚ ਸਫਾਈ ਕਰਤੀ ਆਪਾਂ ਨੇ। ਹਫ਼ਤੇ ਬਾਅਦ ਸਫਾਈ ਕਰਦੇ ਹਾਂ, ਬਹੁਤ ਜ਼ਰੂਰੀ ਆ ਬਾਈ, ਤੁਸੀਂ ਵੀ ਕਰਿਆ ਕਰੋ ਹਫ਼ਤੇ 'ਚ, ਹਫ਼ਤਾ ਬਾਅਦ ਜ਼ਰੂਰੀ ਹੈ ਸਫਾਈ ਕਰਨੀ। ਵੈਸੇ ਤਾਂ ਇਹ ਡੇਲੀ ਕਰੋਗੇ ਸਭ ਤੋਂ ਵਧੀਆ, ਵੈਸੇ ਜੇ ਕੰਮਕਾਰ ਵਾਲੇ ਬੰਦੇ ਨੇ ਤਾਂ ਹਫ਼ਤੇ ਬਾਅਦ। ਆ ਦੇਖੋ ਕਲੀਨ ਕਰਤੀ ਬਈ, ਐਨ ਸਫਾਈ ਕਰਤੀ ਆਪਾਂ ਨੇ। ਬਸ ਧੋ ਨਹੀਂ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਹੈ। ਲੋ ਜੀ, ਹੁਣ ਦਾਣਾ ਭਾਲ ਰਹੇ ਨੇ ਸਾਰੇ ਪੰਛੀ ਆਪਣੇ, ਤੇ ਆਪਾਂ ਦਾਣਾ ਧਰਦੇ ਇਹਨਾਂ ਨੂੰ ਦੋ ਆਪਾਂ, ਕਿਉਂਕਿ ਦਾਣੇ ਦੇ ਟਰੇਆਂ ਧੋਣੀਆਂ ਨੇ, ਇਸ ਕਰਕੇ ਨਹੀਂ ਧਰ ਰਹੇ ਦਾਣਾ। ਸਾਫ਼ ਕਰਕੇ ਕਲੀਨ ਕਰਕੇ ਫਿਰ ਇਹਨਾਂ ਨੂੰ ਸੁਕਾ ਕੇ ਟਰੇਆਂ ਨੂੰ ਫਿਰ ਦਾਣਾ ਧਰਾਂਗੇ ਸਾਰਿਆਂ ਨੂੰ। ਤੇ ਤੁਹਾਨੂੰ ਦੱਸਾਂਗੇ ਫਿਰ ਅੱਗੇ। ਆਪਣੇ ਇੱਧਰ ਆਹ ਪਿੰਜਰੇ ਦੀ ਇਕੱਲੀ ਸਫਾਈ ਰਹਿ ਗਈ, ਇਹਦੀ ਆਪਾਂ ਬਾਅਦ ਚੋਂ ਕਰ ਦਾਂਗੇ। ਤੇ ਟਾਈਮ ਕਾਫੀ ਹੋ ਗਿਆ। ਆਹ ਦੇਖ ਲਓ ਇਹਨੂੰ, ਆਹ ਬੋਲੀ ਡੱਬ ਦੇਖ ਲਓ ਕਿੱਥੇ ਬੈਠੀ ਹੈ ਬਈ। ਨੈਸਟ ਦਿੱਤਾ ਹੋਇਆ, ਨੈਸਟ 'ਚ ਨਹੀਂ ਜਾ ਕੇ ਬਹਿੰਦੀ, ਇੱਥੇ ਬੈਠੀ ਰਹਿੰਦੀ ਹੈ। ਬਿੰਦੂ ਨੈਸਟ 'ਚ ਬਹਿ ਜਾ। ਤੇ ਆਇਓ ਤੁਹਾਨੂੰ ਥੋੜ੍ਹੀ ਝਲਕ ਦਿਖਾਵਾਂ ਆਪਾਂ। ਤੇ ਆਹ ਦੇਖੋ, ਇਹ ਹੁਣ ਸਾਰੇ ਦਾਣਾ ਭਾਲ ਰਹੇ ਨੇ ਵੀ ਦਾਣਾ ਦਵੇ ਤੇ ਦਾਣਾ ਆਪਾਂ ਖਾਈਏ। ਸਾਰੇ ਥੱਲੇ ਆ ਰਹੇ ਨੇ ਤਾਹੀਓ। ਆਹ ਦੇਖੋ ਕਿਵੇਂ ਦੇਖ ਰਿਹਾ, ਦੇਖੋ ਮੇਲ ਆਹ ਆਪਣਾ ਆਫਲਾਈਨ ਦਾ ਰੇਨਬੋ ਦੀ ਫੀਮੇਲ ਨਾਲ ਲੱਗਿਆ ਹੋਇਆ ਜਿਹੜਾ ਮੇਲ। ਸਾਰੇ ਦਾਣਾ ਭਾਲ ਰਹੇ ਨੇ। ਤੇ ਤੇ ਕੈਲਸ਼ੀਅਮ ਬਲੋਕ ਆਪਾਂ ਟੰਗਦੇ ਆ ਬਈ, ਚੱਲਦੇ ਆ ਫਿਰ ਕਲੋਨੀ 'ਚ ਕੈਲਸ਼ੀਅਮ ਬਲੋਕ ਟੰਗਦੇ ਆ। ਤੇ ਪਹਿਲਾਂ ਆਹ ਕੈਲਸ਼ੀਅਮ ਬਲੋਕ ਤੇ ਆਪਾਂ ਟੰਗਦੇ ਆ। ਸਭ ਤੋਂ ਪਹਿਲਾਂ ਆਪਾਂ ਟੰਗਦੇ ਆ ਜਾਵਾ ਦੇ ਕੇਜ 'ਚ ਟੰਗਦੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੇਜ ਜਾਵਾ 'ਚ ਟੰਗਦੇ ਕੈਲਸ਼ੀਅਮ ਬਲੋਕ, ਤੇ ਬਾਹਰ ਆਪਾਂ ਦੋ ਦੋ ਪੀਸ ਹੀ ਟੰਗਾਂਗੇ ਬਈ। ਵੈਸੇ ਤਾਂ ਇੱਕ ਇੱਕ ਦੀ ਲੋੜ ਹੈ, ਜ਼ਿਆਦਾ ਤਾਂ ਲੋੜ ਹੈ ਨਹੀਂ। ਇੱਥੇ ਟੰਗ ਦਾਂਗੇ ਐਵੇਂ। ਤੇ ਬਾਕੀ ਆਪਾਂ ਤੁਹਾਨੂੰ ਕਲੋਨੀ 'ਚ ਟੰਗਦੇ ਆ, ਬਾਕੀ ਸਾਰੇ ਬਾਹਰ ਤਾਂ ਆਪਾਂ ਫਿਰ ਵੀ ਟੰਗ ਦਾਂਗੇ। ਸਭ ਤੋਂ ਮੇਨ ਜ਼ਰੂਰੀ ਆਪਾਂ ਕਲੋਨੀ 'ਚ, ਕਿਉਂਕਿ ਬਰੀਡਿੰਗ ਸਟਾਰਟ ਹੈ ਨਾ, ਉਹਦੇ ਕਰਕੇ ਉੱਥੇ ਲੋੜ ਆ। ਤੇ ਵਿੱਚ ਲੈ ਕੇ ਚੱਲਦੇ ਆ ਆਪਾਂ। ਤੇ ਬਾਹਰ ਵੀ ਰੱਖ ਲੈਂਦੇ ਆਪਾਂ, ਰੇਨਬੋ ਦੀ ਕਲੋਨੀ ਵਾਸਤੇ ਵੀ ਜ਼ਰੂਰੀ ਨੇ। ਆਹ ਲੈ ਜੀ, ਆਪਾਂ ਚੱਲਦੇ ਹਾਂ। ਛੇ ਪੀਸ ਆਪਾਂ ਰੈਮ ਬੱਚੇ ਟੰਗਾਂਗੇ ਆਪਣੀ ਕਲੋਨੀ 'ਚ। ਤੇ ਆ ਚੱਲੇ ਲੈ ਕੇ ਕੈਲਸ਼ੀਅਮ ਬਲੋਕ। ਤੇ ਕੈਲਸ਼ੀਅਮ ਬਲੋਕ ਬਣਾਉਣ ਦੀ ਵੀਡੀਓ ਬਈ ਆਪਣੇ ਪਾਈ ਹੋਈ ਆ, ਆਪਣੇ ਚੈਨਲ ਤੇ ਵੀਡੀਓ ਮੌਜੂਦ ਆ। ਜਿਹੜੇ ਵੀ ਇਹਨੂੰ ਨਹੀਂ ਪਤਾ ਕਿਵੇਂ ਬਣਦੇ ਨੇ ਕੈਲਸ਼ੀਅਮ ਬਲੋਕ, ਆਪਣੇ ਚੈਨਲ ਤੇ ਜਾਓ ਤੇ ਵੀਡੀਓ ਨੂੰ ਦੇਖੋ, ਤੇ ਉਹ ਤੋਂ ਤੁਹਾਨੂੰ ਪਤਾ ਲੱਗ ਜੂ ਵੀ ਆਪਾਂ ਕੈਲਸ਼ੀਅਮ ਬਲੋਕ ਕਿਵੇਂ ਬਣਾਤਾ ਤੇ ਪਟੰਗਦਿਆਂ 'ਚ ਕੀ ਕੀ ਪਾਉਣਾ, ਸਭ ਕੁਛ ਉਹ ਵੀਡੀਓ 'ਚ ਹੀ ਹੈ। ਤੇ ਚੈਨਲ ਤੇ ਜਾ ਕੇ ਦੇਖ ਸਕਦੇ ਤੁਸੀਂ।
ਆਜੋ ਜੀ, ਆਪਾਂ ਅੰਦਰ ਆ ਗਏ ਹੁਣ ਫੇਰ ਵਾਪਸ। ਤੇ ਆ ਦੇਖੋ ਬੱਚੇ ਵੀ ਨੇ ਇੱਥੇ ਤੇ, ਤੇ ਇੱਧਰ ਆਪਣੀ ਓਲਿਵ ਕਲਰ ਦੀ ਫੀਮੇਲ ਆਫਲਾਈਨ ਚ। ਤੇ ਆਹ ਵੀਡੀਓ ਸ਼ਾਰਟ 'ਚ ਤੁਹਾਨੂੰ ਪਤਾ ਹੀ ਆ, ਆਪਾਂ ਸ਼ਾਰਟ ਪਾਈ ਤੀ ਆ। ਵਿੱਚ ਦੇਖੋ ਗਰੋਥ ਬਹੁਤ ਸੋਹਣੀ ਚੱਲ ਰਹੀ ਆ। ਆ ਦੁਬਾਰ ਤੋਂ ਆਂਡੇ ਵੀ ਧਰਨ ਲੱਗੇ ਫੀਮੇਲਾਂ। ਤੇ ਆਹ ਆਫਲਾਈਨ ਦਾ ਜਿਹੜਾ ਮੇਲ ਦਿਖਾਇਆ ਸੀ ਤੁਹਾਨੂੰ ਤੇ ਰੇਨਬੋ ਦੀ ਫੀਮੇਲ ਆ ਉਹ 'ਚ ਆਹ ਬੱਚੇ ਨੇ ਬਈ। ਤੇ ਜਿਹੜੇ ਇਹਨਾਂ ਦੇ ਬੱਚੇ ਨੇ ਭਾਈ ਉਹ ਕੋਜੇ 'ਚ ਵਗ ਗਏ ਉੱਪਰਲੇ 'ਚ। ਇਹ ਸ਼ਿਫਟਿੰਗ ਸ਼ਿਫਟਿੰਗ ਕਰੀ ਜਾਂਦੇ ਆਪਾਂ ਇੱਧਰੋਂ, ਇੱਧਰ ਹੀ ਬੱਚੇ ਨੇ। ਚਲੋ ਆਪਾਂ ਪਹਿਲਾਂ ਆ ਲਓ ਜੀ, ਆਪਾਂ ਆਹ ਗੇਟ ਲਾ ਲਈਏ, ਲਾਤਾ। ਤੇ ਆ ਦੇਖੋ ਆਪਣੀ ਕਲੀਅਰ ਵਿੰਗ ਦੀ ਫੀਮੇਲ, ਦੇਖੋ ਕਿੰਨੀ ਸੋਹਣੀ ਫੀਮੇਲ ਆ। ਤੇ ਸੱਤ ਅੰਡੇ ਨੇ ਬਈ ਇਹਦੇ ਥੱਲੇ, ਤੇ ਥੋੜੀ ਦਿਖਾ ਵੀ ਦੇਣਾ ਹਜੇ ਹਿੱਲ ਜੇ। ਦੇਖ ਲਓ ਜੀ, ਸੱਤ ਅੰਡੇ ਨੇ ਤੇ ਬਰੀਡਿੰਗ ਬਹੁਤ ਸੋਹਣੀ ਹੋ ਰਹੀ ਹੈ। ਤੇ ਆਜੋ ਜੀ, ਆਪਾਂ ਮੇਨ ਚੀਜ਼ ਤੇ ਚੱਲੀਏ ਆਪਾਂ ਵਾਪਸ। ਕੈਲਸ਼ੀਅਮ ਬਲੋਕ ਟੰਗਦੇ ਆਪਾਂ। ਤੇ ਆਹ ਦੇਖੋ ਜੀ, ਬਾਹਰ ਇਹ ਚੂਈਆਂ ਖਾ ਕੇ ਜਾਂਦੀਆਂ ਇਹ, ਤੇ ਖਰਾਬ ਕਰ ਰੱਖਿਆ ਥੋੜਾ ਜਿਹਾ ਇਹਨਾਂ ਨੇ। ਕੈਲਸ਼ੀਅਮ ਬਲੋਕ ਟੰਗਣ ਦਾ ਤਰੀਕਾ ਹੁਣ ਤੁਹਾਨੂੰ ਪਤਾ ਹੀ ਆ ਬਾਈ, ਹੁਣ ਇੱਥੇ ਟੰਗ ਦਿੰਦੇ ਆ, ਇੱਥੇ ਠੀਕ ਰਹੂਗਾ। ਲੋ ਜੀ, ਆਪਾਂ ਇਹ ਸਾਰੇ ਟੰਗ ਲਈਏ, ਫਿਰ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਲੋ ਜੀ, ਆਪਾਂ ਕੈਲਸ਼ੀਅਮ ਬਲੋਕ ਟੰਗ ਤੇ ਆ ਦੇਖੋ, ਤੇ ਬਾਹਰੋਂ ਜਾ ਕੇ ਇਹਨਾਂ ਨੂੰ ਕੱਸ ਦਾਂਗੇ ਚੰਗੀ ਤਰ੍ਹਾਂ। ਤੇ ਇੱਧਰ ਦਾ ਟਾਈਪ ਕੱਸ ਹੀ ਦਿੱਤੇ ਆਪਾਂ ਨੇ, ਦੋ ਇੱਧਰ ਲਾਤੇ, ਇੱਕ ਇੱਧਰ ਲਾਤਾ, ਦੋ ਇੱਥੇ ਲਾਤੇ ਬਈ, ਇੱਕ ਆਹ ਲਾਤਾ ਉੱਪਰ ਆਪਾਂ ਨੇ ਬੈਲਮ ਦੇ ਨਾਲ ਹੀ ਲਾਤਾ। ਤੇ ਨੀਚੇ ਆਪਾਂ ਧਰ ਨਹੀਂ ਸਕਦੇ ਤੇ ਕਿਉਂਕਿ ਤੁਹਾਨੂੰ ਪਤਾ ਹੀ ਆ ਫਿਰ ਬਿੱਠਾ ਮਾਰਦੇ ਨੇ ਜ਼ਿਆਦੇ, ਫਿਰ ਇਹ ਖਰਾਬ ਕਰ ਦਿੰਦੇ ਨੇ। ਤੇ ਇੱਧਰ ਲਾਤੇ। ਤੇ ਬਰੀਡਿੰਗ ਹੁਣ ਬਹੁਤ ਸੋਹਣੀ ਹੋ ਰਹੀ ਆ। ਤੁਹਾਨੂੰ ਆਪਾਂ ਪ੍ਰੋਗਰੈਸ ਸ਼ੇਅਰ ਕਰਤੀ ਤੁਹਾਡੇ ਨਾਲ, ਵੀਡੀਓ ਮੌਜੂਦ ਆ ਚੈਨਲ ਤੇ ਪਈ ਆ, ਤੁਸੀਂ ਦੇਖ ਸਕਦੇ ਹੋ। ਤੇ ਕੈਲਸ਼ੀਅਮ ਬਲੋਕ ਦੀ ਵੀ ਵੀਡੀਓ ਪਈ ਆ, ਤੇ ਕਿਵੇਂ ਬਣਦੇ ਨੇ ਇਹ, ਕੀ ਕੀ ਇਹ 'ਚ ਮਟੀਰੀਅਲ ਪਾਉਣਾ, ਕੋ ਜਿਹੜਾ ਸਮਾਨ ਲੱਗਦਾ ਉਹ ਆਪਾਂ ਨੇ ਵੀਡੀਓ 'ਚ ਦੱਸਿਆ ਆ। ਤੇ ਵੀਡੀਓ ਨੂੰ ਜਾ ਕੇ ਚੈਨਲ ਤੇ ਦੇਖੋ। ਤੇ ਜੀ ਆਪਾਂ ਕਲੋਨੀ ਤੋਂ ਆ ਗਏ ਸੀ ਬਾਹਰ, ਤੇ ਬਾਹਰ ਆਉਣ ਦੀ ਵੀਡੀਓ ਸ਼ੂਟ ਨਹੀਂ ਕਰ ਸਕੇ। ਤੇ ਕੈਲਸ਼ੀਅਮ ਬਲੋਕ ਆਪਾਂ ਚੰਗੀ ਤਰ੍ਹਾਂ ਟੰਗ ਤੇ ਦੇਖੋ ਬਾਹਰ ਵੀ ਕੱਸ ਤੇ ਆਹ ਦੋ ਹੀ ਰਹਿ ਗਏ ਤੇ ਕਸਨੇ। ਤੇ ਬਾਕੀ ਤੁਹਾਨੂੰ ਆਪਾਂ ਹੁਣ ਇਹ ਖਾਣਗੇ ਵੀ ਤੇ ਹੌਲੀ ਹੌਲੀ। ਤੇ ਬਾਹਰਲੇ ਕੇਜਾਂ 'ਚ ਵੀ ਟੰਗਦੇ ਆਪਾਂ, ਤੇ ਉਹ ਫਿਰ ਹੁਣ ਆਪਾਂ ਤੁਹਾਨੂੰ ਟੰਗਦੇ ਆ, ਫਿਰ ਇੱਧਰ ਵੀ ਵਿਊ ਦਿਖਾਉਣੇ ਆ, ਫਿਰ ਦਿਖਾਉਣੇ ਆ ਆਪਾਂ ਕੈਲਸ਼ੀਅਮ ਬਲੋਕ ਥੱਲੇ ਖਾਂਦੇ ਵੀ ਦਿਖਾਵਾਂਗੇ ਆਪਾਂ। ਤੇ ਉਹ ਦੇਖੋ ਟਰੇ ਆਪਾਂ ਨੇ ਥੋੜ੍ਹਾ ਜਿਹਾ ਦੇ ਤਾ ਦੀ ਦਾਣਾ ਭਾਈ, ਕਿਉਂਕਿ ਭਾਈ ਹੁਣ ਜੇ ਦਾਣਾ ਦਿੰਦੇ ਤੁਹਾਨੂੰ ਪਤਾ ਹੀ ਆ ਟਾਈਮ ਖਾਸਾ, ਬੱਚੇ ਨੇ ਛੋਟੇ ਛੋਟੇ ਕੁੱਜਾਂ 'ਚ। ਹੁਣ ਉਹ ਫਿਰ ਟਰੇ ਕੱਢ ਲਾਂਗੇ, ਪਹਿਲਾਂ ਧੋ ਲਾਂਗੇ ਆਪਾਂ ਟਰੇ ਨੂੰ, ਧੋ ਲਾਂਗੇ ਚੰਗੀ ਤਰ੍ਹਾਂ, ਵਾਸ਼ ਕਰ ਲਾਂਗੇ, ਇਹਨੂੰ ਸੁਕਾ ਕੇ ਫਿਰ ਵਿੱਚ 'ਚ ਦਾਣਾ ਪਾ ਕੇ ਰੱਖ ਦਾਂਗੇ। ਫਿਰ ਉਹ ਟਰੇ ਕੱਢ ਲਾਂਗੇ ਬਾਹਰ, ਫਿਰ ਉਹਨੂੰ ਵੀ ਧੋ ਦਾਂਗੇ, ਉਹਨੂੰ ਧੋ ਕੇ ਫੇਰ ਦੇ ਦਾਂਗੇ ਉੱਧਰ।
ਤੇ ਕਾਫੀ ਦਾਣੇ 'ਚ ਹੁਣ ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਹੋ ਗਿਆ ਮੈਨੂੰ ਸਫਾਈ ਕਰਦੇ ਨੂੰ। ਤੇ ਦੁਪਹਿਰੇ ਲੱਗੇ ਤੇ ਇੱਕ ਵਜੇ, ਟਾਈਮ ਹੁਣ ਸਾਢੇ ਚਾਰ ਹੋਣ ਵਾਲੇ ਨੇ ਵੀਰੇ, ਤੇ ਸਾਢੇ ਚਾਰ ਹੋ ਗਏ, ਹਾਲੇ ਵੀ ਤੁਹਾਨੂੰ ਪਤਾ ਸਫਾਈ ਨਿਬੜੀ ਨਹੀਂ ਹੈਗੀ, ਟਰੇਆਂ ਵਗੈਰਾ ਧੋਣੀਆਂ ਨੇ। ਬਾਕੀ ਪਾਣੀ ਵਾਲੇ ਤਾਂ ਮੈਂ ਸਵੇਰੇ ਹੀ ਧੋ ਲਈਆਂ ਸੀਆਂ, ਕਿਉਂਕਿ ਆਪਾਂ ਇੱਕ ਛੁੱਟੀ ਮਾਰ ਲੈਂਦੇ ਹੁਣ, ਤੁਹਾਨੂੰ ਪਤਾ ਹੈ ਹਫ਼ਤੇ ਬਾਅਦ ਇੱਕ ਛੁੱਟੀ ਜ਼ਰੂਰੀ ਵੀ ਹੈ। ਤੇ ਹਫ਼ਤੇ 'ਚ ਇੱਕ ਛੁੱਟੀ ਕੱਢ ਕੇ ਇਹ ਸਫਾਈਆਂ ਕਰਨੀਆਂ ਪੈਂਦੀਆਂ ਨੇ ਬਾਈ, ਕਿਉਂਕਿ ਇਹ ਸ਼ੌਂਕ ਹੈ ਤਾਂ ਸਫਾਈ ਵੀ ਖੁਦ ਆਪ ਕਰਨੀ ਪਊਗੀ ਸਾਨੂੰ, ਕਿਉਂਕਿ ਇਹ ਚੀਜ਼ਾਂ ਆਪਾਂ ਨੂੰ ਜੇ ਰੱਖੀਆਂ ਨੇ ਤਾਂ ਸਫਾਈ ਦਾ ਖਿਆਲ ਪੂਰਾ ਰੱਖਣਾ ਪੈਣਾ ਆਪਾਂ ਨੂੰ। ਕਿਉਂਕਿ ਹੁਣ ਇਹ ਆਪਾਂ ਸੋਚੀਏ ਪਿੱਛੋਂ ਕੋਈ ਹੋਰ ਆਪਣੇ ਨਾਲ ਕਰ ਜੂਗਾ ਤਾਂ ਕੋਈ ਵੀ ਨਹੀਂ ਕਰਦਾ, ਕਿਉਂਕਿ ਸ਼ੌਂਕ ਆਪਣਾ ਗਾ। ਫੈਮਿਲੀ ਜ਼ਰੂਰ ਸ਼ੌਂਕ ਦੇ ਸਪੋਰਟ ਕਰ ਜਾਂਦੀ ਹੈ, ਪਰ ਸਫਾਈ ਆਪਾਂ ਨੂੰ ਆਪ ਕਰਨੀ ਪਊਗੀ ਬਾਈ, ਠੀਕ ਹੈ ਨਾ। ਤੇ ਪੂਰੀ ਕਲੀਨ ਸਫਾਈ ਕਰਕੇ ਆਪਾਂ ਨੇ, ਦੇਖੋ ਤੁਹਾਨੂੰ ਪਤਾ ਹੀ ਲੱਗ ਰਿਹਾ। ਤੇ ਇੱਧਰ ਆਪਣੇ ਡਾਇਮੰਡ ਡੱਬ ਤਾਂ ਤੁਹਾਨੂੰ ਦਿਖਾਈ ਦਿੱਤੇ, ਇੱਧਰ ਆਪਾਂ ਹੁਣ ਕੈਲਸ਼ੀਅਮ ਬਲੋਕ ਇੱਧਰ ਟੰਗਦੇ ਹਾਂ ਤੇ ਫਿਰ ਆਪਾਂ ਇੱਧਰਲਾ ਵੀ ਮਾਹੌਲ ਦਿਖਾਉਣਾ, ਤੇ ਬਣੇ ਰਹੋ ਵੀਡੀਓ 'ਚ। ਲੋ ਜੀ, ਟੰਗ ਤੇ ਆਪਾਂ ਨੇ ਜਾਵਾ 'ਚ ਦੇਖੋ ਆਹ ਉੱਪਰ ਲਾਤਾ ਇੱਕ, ਇੱਕ ਉਹ ਡੰਡੇ ਲਵੇ ਲਾਤਾ, ਤੇ ਨੀਚੇ ਆਏ ਆਪਣੀ ਸਪੈਂਗਲ ਰੇਨਬੋ ਦੀ ਕਲੋਨੀ 'ਚ ਦੋ ਟੰਗ ਤੇ ਭਾਈ, ਇੱਕ ਨੀਚੇ ਇੱਕ ਉੱਪਰ, ਦੇਖੋ ਠੀਕ ਹੈ ਜੀ। ਤੇ ਇੱਕ ਆਪਾਂ ਨੇ ਇਹ 'ਚ ਟੰਗਤਾ, ਜਿਹੇ 'ਚ ਆਪਣੇ ਬੱਚੇ, ਇਹ 'ਚ ਬੱਚੇ ਇਕੱਠੇ ਕਰਨੇ ਨੇ ਸਾਰੇ, ਜੋ ਕਲੋਨੀ 'ਚ ਆਪਣੇ ਕੋਲ ਨਿਕਲਣਗੇ ਉਹ ਇਹ 'ਚ ਸਾਰੇ ਹੋ ਜਾਣਗੇ। ਇਹਦੇ ਵਿੱਚ ਵੀ ਇੱਕ ਲਾਤਾ ਤੇ ਕੌਕਟਲ ਨੂੰ ਵੀ ਇੱਕ ਲਾਤਾ, ਦੇਖੋ ਆਹ ਲਾਤਾ। ਡਾਇਮੰਡਾਂ ਵਾਸਤੇ ਆਪਾਂ ਜਿਹੜਾ ਆਹ ਚੂਰਾ ਪਿਆ ਇੱਥੇ ਆਹ ਪਏ ਨੇ, ਇਹ ਕੁੱਟ ਕੇ ਆਪਾਂ ਇਹਨਾਂ ਨੂੰ ਪਾ ਦਾਂਗੇ ਬਾਅਦ ਚੋਂ। ਤੇ ਟੋਕਰੇ 'ਚ ਬਹਿ ਗਈ ਬਾਈ, ਉਮੀਦ ਨਹੀਂ ਸੀ, ਚਲੋ ਬਹਿ ਗਈ ਹੁਣ ਠੀਕ ਹੈ। ਤੇ ਦਿਲ ਨੂੰ ਸਕੂਨ ਮਿਲਦਾ ਜਦੋਂ ਉਹ ਆਪਦੇ ਨੈਸਟ ਜਿਹੜਾ ਆਪਾਂ ਦਿੰਦੇ ਹਾਂ ਇੰਨੇ ਸ਼ੌਂਕ ਨਾਲ, ਜੇ ਉੱਥੇ ਨਾ ਬੈਠਣ, ਹੁਣ ਬਹਿ ਗਏ, ਦਿਲ ਨੂੰ ਸਕੂਨ ਮਿਲ ਗਿਆ ਵੀ ਵੀ ਉੱਥੇ ਹੀ ਦੇ ਦੇਣਗੇ ਬੱਚੇ। ਚਲੋ ਜੀ, ਆ ਇਹਨਾਂ ਨੂੰ ਆਪਾਂ ਦੇ ਦਾਂਗੇ ਇਹਨਾਂ ਨੂੰ ਵੀ, ਤੇ ਇਹਨਾਂ ਨੂੰ ਬਸ ਇੱਥੋਂ ਹੀ ਕੱਢ ਕੇ ਦੇ ਦਾਂਗੇ, ਇੱਕ ਇੱਥੋਂ ਹੀ ਦੇ ਦਾਂਗੇ ਪਿੰਜਰੇ। ਵੈਸੇ ਤਾਂ ਇਹ ਦੋ ਤਿੰਨ ਦਿਨ ਹੀ ਰੱਖਣੇ ਨੇ ਇਹ 'ਚ, ਫੇਰ ਲੱਗ ਗਿਆ ਇਹ ਕਨਫਰਮ ਹੈ। ਹੁਣ ਇਹਨੂੰ ਇਹ 'ਚ ਹੀ ਛੱਡਾਂਗੇ, ਹੁਣ ਇੱਥੇ ਖਾਣਗੇ ਇਹ। ਉਹ ਦੇਖੋ ਜੀ, ਆਹ ਦੇਖੋ ਕਿੰਨੇ ਸ਼ੌਂਕ ਨਾਲ ਖਾ ਰਹੀ ਹੈ ਰੇਨਬੋ ਦੀ ਫੀਮੇਲ, ਦੇਖੋ ਆਹ ਹੁੰਦੀ ਹੈ ਜੀ, ਦੇਖੋ ਕੈਲਸ਼ੀਅਮ ਦੇਖੋ ਜੀ। ਤੇ ਖਾਂਦੇ ਹੋਏ ਇਹਨੂੰ ਦੇਖਦੇ ਆਪਾਂ। ਤੇ ਆਹ ਦੇਖੋ ਆ ਗਿਆ ਮੇਲ, ਆਹ ਲਓ ਜੀ, ਦੇਖੋ ਜੀ ਉਹ ਲੱਗ ਗਿਆ ਖਾਣ। ਤੇ ਕਿੰਨਾ ਘੈਂਟ ਲੱਗ ਰਿਹਾ ਨਾ, ਥੋੜ੍ਹਾ ਜਿਹਾ ਮੈਂ ਜ਼ੂਮ ਕਰਦਾ ਤੇ ਆ ਤੇ ਲੋ ਜੀ ਆਪਾਂ ਜ਼ੂਮ ਕਰ ਲਿਆ, ਦੂਰ ਬੈਠੇ ਸੀ। ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਖਾਂਦੇ ਹੋਏ, ਆਹ ਦੇਖੋ। ਤੇ ਇਹਨਾਂ ਦੀ ਘਾਟ ਪੂਰੀ ਹੋ ਜਾਂਦੀ ਹੈ ਬਈ, ਤੇ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਪਾਚਨ ਪ੍ਰਣਾਲੀ ਜਿਹੜੀ ਇਹਨਾਂ ਦੀ ਉਹ ਵੱਧਦੀ ਹੈ, ਸ਼ਕਤੀ ਵੱਧਦੀ ਹੈ ਉਹਦੀ, ਪਚਾਉਣ ਦੀ ਸ਼ਮਤਾ ਵੱਧਦੀ ਹੈ ਤੇ ਸਟਰੋਂਗ ਹੁੰਦੀ ਹੈ। ਤੇ ਅੱਗੇ ਬਲੱਡ ਲਾਈਨ ਹੈ ਜਿਹੜੀ ਇਹਨਾਂ ਦੀ ਉਹ ਵੀ ਸਟਰੋਂਗ ਹੁੰਦੀ ਹੈ, ਕਿਉਂਕਿ ਬੱਚੇ ਵੀਕ ਨਹੀਂ ਆਉਂਦੇ।
ਤੇ ਆਂਡੇ ਨਹੀਂ ਖਰਾਬ ਹੁੰਦੇ, ਆਂਡਿਆਂ ਦਾ ਛਿਲਕਾ ਵਧੀਆ ਹਾਰਡ ਹੁੰਦਾ, ਪੋਲੇ ਉਹ ਇੱਕ ਟਰਾਂਸਫਰ ਆਂਡੇ ਹੁੰਦੇ ਨੇ ਜਿਹੜੇ ਉਹ ਨਹੀਂ ਆਉਣਗੇ। ਤੇ ਬਹੁਤ ਚੀਜ਼ਾਂ 'ਚ ਬਈ ਇਹ ਕੈਲਸ਼ੀਅਮ ਬਲੋਕ ਬਹੁਤ ਵਧੀਆ ਲਾਭਦਾਇਕ ਆ। ਤੇ ਆਪਾਂ ਹੁਣ ਤੁਹਾਨੂੰ ਪਤਾ ਨੈਚੁਰਲ ਚੀਜ਼ਾਂ ਇਹਨਾਂ ਨੂੰ ਹੁਣ ਪਿੰਜਰੇ 'ਚ ਹੀ ਪੁਆਇੰਟ ਆਪਾਂ ਨੂੰ ਦੇਣੀਆਂ ਪੈਣੀਆਂ, ਕਿਉਂਕਿ ਬਾਹਰ ਤਾਂ ਦੇਖੋ ਇਹਨਾਂ ਨੂੰ ਬਹੁਤ ਕੁਛ ਮਿਲਦਾ ਖਾਣ ਨੂੰ, ਤੇ ਪਰ ਆਪਾਂ ਪਿੰਜਰੇ 'ਚ ਤਾਂ ਆਪਾਂ ਨੂੰ ਬਈ ਆਪ ਕੁਛ ਸਾਰਾ ਕੁਛ ਤਿਆਰ ਕਰਕੇ ਦੇਣਾ ਪਊਗਾ। ਤੇ ਦੇਖੋ ਖਾਂਦੇ ਹੋਏ ਦੇਖੋ, ਤੇ ਆਪਾਂ ਕਲੋਨੀ 'ਚ ਵੀ ਦਿਖਾਉਂਦੇ ਹਾਂ, ਕਲੋਨੀ 'ਚ ਵੀ ਖਾ ਰਹੇ ਨੇ। ਤੇ ਆਜੋ ਕਲੋਨੀ 'ਚ ਦੇਖੋ, ਉਹ ਉੱਡ ਗਿਆ, ਵਗ ਗਿਆ ਮੇਲ, ਖਾਣ ਲੱਗ ਰਿਹਾ ਸੀ, ਤੇ ਪਾਈਡ ਦਾ ਮੇਲ ਖਾਣ ਲੱਗ ਰਿਹਾ ਸੀ। ਤੇ ਹਲੇ ਕਲੋਨੀ 'ਚ ਤਾਂ ਦਾਣਿਆਂ 'ਚ ਬੀਜੀ ਨੇ ਥੋੜ੍ਹਾ ਜਿਹਾ, ਤੇ ਜੇ ਕੋਈ ਆਇਆ ਕੈਲਸ਼ੀਅਮ ਬਲੋਕ ਖਾਣ ਵਾਲਾ ਤਾਂ ਦਿਖਾਵਾਂਗੇ। ਹਲੇ ਬਾਕੀ ਦਾ ਪੰਛੀ ਸਾਰੇ ਡਰੇ ਪਏ ਨੇ ਹਲੇ ਥੋੜ੍ਹਾ ਜਿਹਾ, ਕਿਉਂਕਿ ਤੁਹਾਨੂੰ ਪਤਾ ਪਿੰਜਰੇ 'ਚ ਹੱਥ ਮਾਰਨਾ। ਬਸ ਇਹ ਰੇਨਬੋ ਦੀ ਕਲੋਨੀ 'ਚ ਥੋੜ੍ਹਾ ਡਰ ਨਹੀਂ ਹੈਗਾ ਇਹਨਾਂ ਨੂੰ, ਕਿਉਂਕਿ ਆਪਣੇ ਥੋੜ੍ਹਾ ਵਿਸ਼ਵਾਸ ਕਰਦੇ ਨੇ ਇਹ, ਤੇ ਹੈਂਡ ਟੇਮ ਜਿਹੇ ਨੇ ਥੋੜ੍ਹੇ ਜਿਹੇ ਇਹ। ਤੇ ਇੱਧਰ ਵੀ ਉਹ ਦੇਖੋ ਜੋੜਾ ਲੱਗ ਰਿਹਾ ਦੇਖੋ, ਤੇ ਆਫਲਾਈਨ ਦੀ ਜਾਮਣੀ ਕਲਰ ਦੀ ਫੀਮੇਲ ਤੇ ਪਾਈਡ ਦਾ ਮੇਲ ਆ ਆਪਣਾ, ਦੇਖੋ ਕਿੰਨਾ ਸੋਹਣਾ ਪਾਈਡ ਦਾ ਮੇਲ ਆ। ਤੇ ਆ ਨੀਚੇ ਵੀ ਦੇਖੋ, ਪਰ ਇਹਦੇ ਨਾਲ ਨਹੀਂ ਹੈਗੀ ਬਈ, ਇਹ ਆਪਣੇ ਗ੍ਰੇ ਮੇਲ ਨਾਲ ਲੱਗੀ ਹੋਈ ਆ, ਯੈਲੋ ਫੇਸ ਵਾਲੇ ਨਾਲ। ਇਹ ਊਂ ਮਸਤੀਆਂ ਕਰੀ ਜਾਂਦਾ ਇਹਦੇ ਨਾਲ, ਫੀਮੇਲ ਨਾਲ। ਐਕਸਟਰਾ ਮੇਲ ਕਰ ਲਿਆ ਆਪਾਂ ਨੇ ਨਾ ਤਾਂ ਕਰਕੇ। ਤੇ ਹੁਣ ਆਪਣੇ ਪ੍ਰੋਪਰ ਜੋੜੇ ਨੇ, ਤੇ ਹੁਣ ਆਪਣੀ ਕਲੋਨੀ ਬਸ ਠੀਕ ਹੈ। ਤੇ ਅਗਲੇ ਜਿਹੜੇ ਹੁਣ ਬੱਚੇ ਹੋਣਗੇ ਸਾਰੇ ਸੈੱਟ ਵਿੱਚ ਜਾਣਗੇ। ਤੇ ਲਓ ਜੀ ਹੁਣ ਤੁਹਾਨੂੰ ਦੱਸਦੇ ਹਾਂ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੇ ਟੌਪਿਕ ਦੇ ਨਾਲ ਫਿਰ ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤੇ ਤਬ ਤੱਕ ਲਈ ਬਾਏ ਬਾਏ ਫਰੈਂਡ।